ਕੁਦਰਤ ਦੇ ਵਿਸ਼ਾਲ ਤੇ ਅਨੰਤ ਰੂਪ ਨੂੰ ਦੇਖ ਕੇ ਵਿਗਿਆਨੀ ਵੀ ਰੱਬ ਦੀ ਹੋਂਦ ਨੂੰ ਮੰਨਣ ਦੇ ਲਈ ਮਜਬੂਰ ਹੋ ਗਏ। ਉਹਨਾਂ ਦੀ ਬੁੱਧੀ ਇਸ ਦੇ ਵਿਸ਼ਾਲ ਤੇ ਅਨੰਤ ਰੂਪ ਨੂੰ ਸਮਝਣ ਦੇ ਵਿੱਚ ਅਸਮਰੱਥ ਆ। ਉਹ ਜਿੰਨਾ ਇਸ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਆ, ਉਨੇ ਹੀ ਨਵੇਂ ਤੋਂ ਨਵੇਂ ਭੇਦ ਤੇ ਨਵੇਂ ਤੋਂ ਨਵੇਂ ਰਹੱਸ ਉਹਨਾਂ ਦੇ ਸਾਹਮਣੇ ਆਈ ਜਾਂਦੇ ਆ। ਇਸ ਧਰਤੀ ਦੇ ਉੱਪਰ ਜੋ ਕੁਝ ਵੀ ਆ, ਸਾਰਾ ਕੁਝ ਐਨਰਜੀ ਤੋਂ ਬਣਿਆ ਹੋਇਆ, ਪਰ ਉਹ ਐਨਰਜੀ ਕਿਵੇਂ ਬਣੀ ਆ, ਉਹ ਐਨਰਜੀ ਕਿੱਥੋਂ ਆਈ ਆ, ਇਸ ਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ, ਕਿਉਂਕਿ ਨਾ ਤਾਂ ਉਸ ਐਨਰਜੀ ਨੂੰ ਬਣਾਇਆ ਜਾ ਸਕਦਾ ਤੇ ਨਾ ਹੀ ਉਸ ਨੂੰ ਨਸ਼ਟ ਕੀਤਾ ਜਾ ਸਕਦਾ। ਅੱਜ ਤੱਕ ਵਿਗਿਆਨ ਨੇ ਜੋ ਵੀ ਬਣਾਇਆ, ਜਿੰਨੀਆਂ ਵੀ ਖੋਜਾਂ ਕੀਤੀਆਂ, ਸਾਰੀਆਂ ਕੁਦਰਤ ਨੂੰ ਸਮਝ ਕੇ ਹੀ ਹੋ ਸਕੀਆਂ ਨੇ। ਕੋਈ ਵੀ ਅਜਿਹੀ ਚੀਜ਼ ਨਹੀਂ ਜਿਹੜੀ ਕੁਦਰਤ ਤੋਂ ਪਾਰ ਬਣ ਸਕੀ ਹੋਵੇ। ਜਿਵੇਂ ਕਿ ਸਤਿੰਦਰ ਸਰਤਾਜ ਦਾ ਗੀਤ ਆ ਕਿ ਕੁਝ ਵੀ ਕੁਦਰਤ ਤੋਂ ਪਾਰ ਨਹੀਂ ਬਣਿਆ, ਤਾਂ ਕੁਦਰਤ ਤੋਂ ਪਰੇ ਜਾ ਕੇ ਕੁਝ ਸੋਚਣਾ, ਉਸ ਤੋਂ ਅਲੱਗ ਹੋ ਕੇ ਕੋਈ ਖੋਜ ਕਰਨੀ, ਇਹ ਵਿਗਿਆਨੀਆਂ ਦੇ ਲਈ ਵੀ ਨਾਮੁਮਕਿਨ ਆ। ਕੁਦਰਤ ਦੇ ਵਿਸ਼ਾਲ ਤੇ ਗੁੰਝਲਦਾਰ ਰੂਪ ਨੂੰ ਸਮਝਦੇ ਹੋਏ ਵਿਗਿਆਨੀ ਵੀ ਇਸ ਦੇ ਅੱਗੇ ਨਤਮਸਤਕ ਹੋਣ ਦੇ ਲਈ ਮਜਬੂਰ ਹੋ ਗਏ। ਸਾਇੰਟਿਸਟਾਂ ਬਾਰੇ, ਵਿਗਿਆਨੀਆਂ ਬਾਰੇ ਇਹ ਆਮ ਧਾਰਨਾ ਕਿ ਇਹ ਲੋਕ ਨਾਸਤਿਕ ਹੁੰਦੇ ਆ ਜੋ ਰੱਬ ਨੂੰ ਨਹੀਂ ਮੰਨਦੇ, ਪਰ ਅੱਜ ਆਪਾਂ ਉਹਨਾਂ ਵਿਗਿਆਨੀਆਂ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਰੱਬ ਦੀ ਹੋਂਦ ਨੂੰ ਸਵੀਕਾਰ ਕੀਤਾ। ਇਹਨਾਂ ਦੇ ਵਿੱਚ ਸਭ ਤੋਂ ਪਹਿਲਾ ਨਾਮ ਆਉਂਦਾ ਅਲਬਰਟ ਆਇਨਸਟਾਈਨ ਦਾ। ਉਹ ਇੱਕ ਪ੍ਰਸਿੱਧ ਵਿਗਿਆਨੀ ਹੋਇਆ ਜਿਨ੍ਹਾਂ ਨੇ ਬਹੁਤ ਸਾਰੀਆਂ ਖੋਜਾਂ ਕੀਤੀਆਂ। ਉਹ ਵੀ ਰੱਬ ਦੀ ਹੋਂਦ ਨੂੰ ਸਵੀਕਾਰ ਕਰਦੇ ਸਨ। ਉਹਨਾਂ ਦਾ ਇੱਕ ਕਥਨ ਆ ਕਿ ਧਰਮ ਤੋਂ ਬਿਨਾਂ ਵਿਗਿਆਨ ਲੰਗੜਾ ਹੈ ਤੇ ਵਿਗਿਆਨ ਤੋਂ ਬਿਨਾਂ ਧਰਮ ਅੰਨ੍ਹਾ ਹੈ। ਉਹਨਾਂ ਦਾ ਇਹ ਕਥਨ ਉਹਨਾਂ ਦੀ ਧਰਮ ਦੇ ਪ੍ਰਤੀ ਆਸਤਿਕਤਾ ਨੂੰ ਦਰਸਾਉਂਦਾ ਹੈ। ਅਗਲਾ ਨਾਮ ਆਉਂਦਾ ਹੈ Nikola Tesla ਦਾ। ਇਹਨਾਂ ਨੇ ਵੀ ਬਹੁਤ ਸਾਰੀਆਂ ਖੋਜਾਂ ਕੀਤੀਆਂ ਤੇ ਵਿਗਿਆਨ ਦੇ ਖੇਤਰ ਵਿੱਚ ਇਹਨਾਂ ਦੀ ਇੱਕ ਵਿਸ਼ੇਸ਼ ਜਗ੍ਹਾ ਹੈ। Tesla ਨੇ ਰੇਡੀਓ ਟੈਕਨੋਲੋਜੀ ਤੇ ਰਿਮੋਟ ਕੰਟਰੋਲ ਦੀ ਖੋਜ ਕੀਤੀ। ਉਹਨਾਂ ਨੇ ਰਿਮੋਟ ਤੇ ਚੱਲਣ ਵਾਲੀ ਪਹਿਲੀ ਬੋਟ ਬਣਾਈ। ਇਲੈਕਟ੍ਰੀਸਿਟੀ ਦੀ ਖੋਜ ਕਰਨ ਵਾਲੇ ਵੀ Tesla ਹੀ ਸਨ। Tesla ਦਾ ਇਹ ਮੰਨਣਾ ਸੀ ਕਿ ਸਾਡਾ ਦਿਮਾਗ ਸਿਰਫ ਇੱਕ ਡਿਵਾਈਸ ਹੈ ਜਿਸ ਦੇ ਵਿੱਚ ਵਿਚਾਰ ਕਿਤੋਂ ਹੋਰ ਆਉਂਦੇ ਹਨ। ਜਿਵੇਂ ਮੋਬਾਈਲ ਫੋਨ ਇੱਕ ਡਿਵਾਈਸ ਆ, ਉਹਦੇ ਵਿੱਚ ਸਿਗਨਲ ਬਾਹਰੋਂ ਆਉਂਦੇ ਨੇ, ਉਵੇਂ ਹੀ ਉਹਨਾਂ ਦਾ ਮੰਨਣਾ ਸੀ ਕਿ ਸਾਡਾ ਦਿਮਾਗ ਵੀ ਸਿਰਫ ਇੱਕ ਡਿਵਾਈਸ ਆ, ਉਹਦੇ ਵਿੱਚ ਅਸੀਂ ਜੋ ਵੀ ਸੋਚਦੇ ਹਾਂ ਉਹ ਸਾਰੇ ਵਿਚਾਰ ਬ੍ਰਹਿਮੰਡ ਤੋਂ ਆਉਂਦੇ ਨੇ। ਇੱਕ ਵਾਰ Tesla ਤੋਂ ਕਿਸੇ ਨੇ ਪੁੱਛਿਆ ਕਿ ਉਹਨਾਂ ਨੇ ਇੰਨੀਆਂ ਸਾਰੀਆਂ ਮਹਾਨ ਖੋਜਾਂ ਕਿਵੇਂ ਕੀਤੀਆਂ, ਤਾਂ ਉਹਨਾਂ ਦਾ ਅੱਗੋਂ ਜਵਾਬ ਸੀ
ਕਿ ਉਹਨਾਂ ਨੂੰ ਤਾਂ ਕਈ ਵਾਰ ਲੋਕਾਂ ਦੀਆਂ ਨਾਰਮਲ ਗੱਲਾਂ ਵੀ ਸਮਝ ਨਹੀਂ ਆਉਂਦੀਆਂ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਸਾਰੇ ਵਿਚਾਰ ਬਾਹਰੋਂ ਆਉਂਦੇ ਹਨ।
ਇਹ ਸਾਰਾ ਕੁਝ ਉਹਨਾਂ ਕੋਲੋਂ ਕੋਈ ਅਗਿਆਤ ਸ਼ਕਤੀ ਕਰਵਾ ਰਹੀ ਹੈ। ਉਹਨਾਂ ਦਾ ਕਹਿਣਾ ਸੀ ਕਿ ਜਦੋਂ ਉਹ ਰਾਤ ਨੂੰ ਸੌਂਦੇ ਹਨ ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਵੱਖ-ਵੱਖ ਵਿਚਾਰ ਆਉਂਦੇ ਨੇ ਤੇ ਉਹ ਸਾਰੇ ਵਿਚਾਰਾਂ ਨੂੰ ਸਵੇਰੇ ਇੱਕ ਕਾਪੀ ਉੱਪਰ ਲਿਖ ਲੈਂਦੇ ਸਨ। ਉਹਨਾਂ ਦਾ ਤਾਂ ਇੱਥੋਂ ਤੱਕ ਵੀ ਕਹਿਣਾ ਸੀ ਕਿ ਕਈ ਵਾਰ ਤਾਂ ਉਹਨਾਂ ਨੂੰ ਇਹ ਵੀ ਯਾਦ ਨਹੀਂ ਰਹਿੰਦਾ ਕਿ ਉਹਨਾਂ ਨੇ ਉਹਨਾਂ ਵਿਚਾਰਾਂ ਨੂੰ ਕਾਪੀ ਉੱਪਰ ਲਿਖਿਆ ਵੀ ਹੈ ਜਾਂ ਨਹੀਂ। ਉਹਨਾਂ ਨੂੰ ਲੱਗਦਾ ਸੀ ਕਿ ਕੋਈ ਅਜਿਹੀ ਸ਼ਕਤੀ ਆ, ਕੋਈ ਅਜਿਹੀ ਪਾਵਰ ਆ ਜਿਹੜੀ ਉਹਨਾਂ ਤੋਂ ਇਹ ਸਭ ਕੁਝ ਕਰਵਾ ਰਹੀ ਆ ਤੇ ਉਹੀ ਉਹਨਾਂ ਵਿਚਾਰਾਂ ਨੂੰ ਉਹਨਾਂ ਕੋਲੋਂ ਆਪਣੇ ਆਪ ਹੀ ਲਿਖਵਾ ਲੈਂਦੀ ਆ। ਤਾਂ ਸਾਇੰਸ ਨੇ ਵੀ ਰੱਬ ਨੂੰ ਮੰਨਿਆ ਹੈ, ਉਹ ਵੀ ਪੂਰੀ ਤਰ੍ਹਾਂ ਰੱਬ ਨੂੰ ਝੁਠਲਾ ਨਹੀਂ ਸਕੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਇੱਕ ਰਿਕੁਐਸਟ ਆ ਕਿ ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਕਿਸੇ ਨਵੇਂ ਟੌਪਿਕ ਦੇ ਨਾਲ।